ਕੰਗਣਾ ਰਣੌਤ ਦੀ ਚੰਡੀਗੜ੍ਹ ਹਵਾਈ ਅੱਡੇ ਤੇ ਥੱਪੜ ਪਰੇਡ ਕਰਨ ਵਾਲੀ ਮਹਿਲਾ ਸਿਪਾਹੀ ਕੈਮਰੇ ਸਾਹਮਣੇ ਆ ਗਈ ਹੈ। ਮਹਿਲਾ ਸਿਪਾਹੀ ਕੁਲਵਿੰਦਰ ਕੌਰ ਨੇ ਕਹਿ ਦਿੱਤਾ ਹੈ ਕਿ ਜਿਹੜਾ ਕੰਗਣਾ ਰਣੌਤ ਨੇ ਕਿਸਾਨ ਬੀਬੀਆਂ ਬਾਰੇ, ਪ੍ਰਦਰਸ਼ਨਕਾਰੀ ਕਿਸਾਨ ਬੀਬੀਆਂ ਬਾਰੇ ਬਿਆਨ ਦਿੱਤਾ ਸੀ ਕਿ ਸੌ ਸੌ ਰੁਪਏ ਦਿਹਾੜੀ ਤੇ ਜਾਂਦੀਆਂ ਨੇ, ਮੈਂ ਉਹਦੇ ਤੋਂ ਦੁਖੀ ਸੀ ਕਿਉਂਕਿ ਮੇਰੀ ਮਾਂ ਵੀ, ਜਾਣੀ ਕਿ ਕੁਲਵਿੰਦਰ ਕੌਰ ਦੀ ਮਾਂ ਵੀ ਜਿਹੜੇ ਹੈ ਉਹਨਾਂ ਪ੍ਰਦਰਸ਼ਨਕਾਰੀ ਮਹਿਲਾਵਾਂ ਦੇ ਵਿੱਚ, ਉਹਨਾਂ ਪ੍ਰਦਰਸ਼ਨਕਾਰੀ ਬੀਬੀਆਂ ਦੇ ਵਿੱਚ ਸ਼ਾਮਲ ਸੀ, ਜਿਹੜੀਆਂ ਬੀਬੀਆਂ ਕਿਸਾਨੀ ਹੱਕਾਂ ਦੇ ਲਈ ਦਿੱਲੀ ਦੀਆਂ ਬਰੂਹਾਂ ਤੇ ਸੰਘਰਸ਼ ਲੜ ਰਹੀਆਂ ਸਨ, ਉਹਨਾਂ ਦੇ ਵਿੱਚ ਕੁਲਵਿੰਦਰ ਕੌਰ ਦੇ ਮਾਤਾ ਸ਼ਾਮਲ ਸਨ। ਅੱਜ ਕੰਗਣਾ ਰਣੌਤ ਦੀ ਗੱਲ੍ਹ ਤੇ ਪਿਆ ਹੋਇਆ ਇਹ ਥੱਪੜ ਕੰਗਣਾ ਰਣੌਤ ਲਈ ਕਾਫੀ ਹੈ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਅਣਖੀ ਲੋਕ ਕਿਹੋ ਜਿਹੇ ਹੁੰਦੇ ਆ, ਕਿਵੇਂ ਬਕਵਾਸ ਨਹੀਂ ਕਰਨੀ ਚਾਹੀਦੀ। ਸੱਚੇ ਸੁੱਚੇ ਲੋਕ ਜਦੋਂ ਆਪਣੇ ਹੱਕਾਂ ਲਈ ਉੱਠ ਖਲੋਂਦੇ ਆ ਤਾਂ ਉਹਨਾਂ ਦੇ ਉੱਤੇ ਚਾਰ ਪੈਸਿਆਂ ਦੇ ਲਈ ਤੇ ਫੇਮਸ ਹੋਣ ਦੇ ਲਈ, ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ ਭਕਾਈ ਨਹੀਂ ਮਾਰਨੀ ਚਾਹੀਦੀ। ਅੱਜ ਕੁਲਵਿੰਦਰ ਕੌਰ ਵੱਲੋਂ ਮਾਰਿਆ ਗਿਆ ਇਹ ਥੱਪੜ ਕੰਗਣਾ ਰਣੌਤ ਨੂੰ ਸਬਕ ਸਿਖਾਉਣ ਲਈ, ਅਜਿਹੇ ਲੋਕਾਂ ਨੂੰ ਸਬਕ ਸਿਖਾਉਣ ਲਈ ਕਾਫੀ ਹੈ ਜਿਹੜੇ ਸੰਘਰਸ਼ ਕਰਦੇ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ ਬਾਰੇ ਬਕਵਾਸ ਕਰਦੇ ਐ, ਉਹਨਾਂ ਨੂੰ ਵਿਹਲੜ ਦੱਸਦੇ ਐ, ਨਿਕੰਮੇ ਦੱਸਦੇ ਐ, ਸ਼ਰਾਬੀ ਦੱਸਦੇ ਐ, ਉਹਨਾਂ ਔਰਤਾਂ ਨੂੰ ਦਿਹਾੜੀਦਾਰ ਦੱਸਦੇ ਐ ਜਿਹੜੇ ਇਹਨਾਂ ਸੰਘਰਸ਼ਾਂ 'ਚ ਸ਼ਾਮਲ ਹੁੰਦੀਆਂ ਨੇ। ਕੁਲਵਿੰਦਰ ਕੌਰ ਕੀ ਕਹਿੰਦੀ, ਆਪਾਂ ਕੰਨੀਂ ਸੁਣ ਲੈਂਦੇ ਹਾਂ।
कि सौ सौ रुपए के लिए बैठी है आंदोलन में, ये बैठेगी वहाँ पे? मेरी माँ बैठी थी उस टाइम जब इसने बयान दिया था।
बैग जाएगा मैडम, थोड़ा एक सेकंड, आपको वेट करना पड़ेगा थोड़े, कोई बात नहीं, सब इशू होता रहता है।
इसने बयान दिया था ना कि सौ सौ रुपए के लिए बैठी है आंदोलन में, ये बैठेगी वहाँ पे? मेरी माँ बैठी थी उस टाइम जब इसने बयान दिया था।
पर आप
माँ भी।